ਇਹ ਹੈ ਸਮੁੰਦਰ, ਐਂਡਰਿਊ ਤੇ ਸੈਂਟ ਜੌਨ ਦੇ ਵਿਚਾਲੇ, ਸਟੀਫਨ ਵਾਲੀ ਸੜਕ, ਸੈਂਟ ਸਟੀਫਨ ਵਾਲੀ ਸੜਕ। ਇਹ ਸਮੁੰਦਰ ਹੈ। ਇਹ ਸਮੁੰਦਰ ਦਾ ਕਿਨਾਰਾ ਦੇਖ ਲਓ। ਸਮੁੰਦਰ ਵਿੱਚ ਹੁਣ ਇਸ ਟਾਈਮ ਪਾਣੀ ਘੱਟ ਹੈ। ਇੱਥੇ ਸ਼ਿਪ ਵੀ ਲੱਗਦੇ ਹਨ। ਤੇ ਆਹ ਸਮੁੰਦਰ ਦਾ ਕਿਨਾਰਾ ਦੇਖ ਲਓ। 1604 ਸੰਨ ਦਾ ਬਣਿਆ ਹੋਇਆ ਇਹ ਕਿਨਾਰਾ। ਇੱਥੇ ਕੁਝ ਲਿਖਿਆ ਸੀ ਪਰ ਮਿਟ ਗਿਆ। ਇੱਥੇ ਅੰਗਰੇਜ਼ ਆ ਕੇ ਬੈਠਦੇ ਸੀ, ਇੱਥੇ ਰੈਸਟ ਕਰਦੇ ਆ, ਆਰਾਮ ਕਰਦੇ ਆ। ਇਹ ਸਮੁੰਦਰ ਦਾ ਕਿਨਾਰਾ ਦੇਖੋ, ਕਾਫੀ ਥੱਲੇ ਤੱਕ ਲੋਕ ਜਾਂਦੇ ਆ। ਇਹ ਜਿਹੜਾ ਰਸਤਾ ਹੈਗਾ, ਇਹ ਸੈਂਟ ਸਟੀਫਨ ਤੋਂ ਅੱਗੇ ਐਂਡਰਿਊ ਆਉਂਦਾ 28 ਕਿਲੋਮੀਟਰ, ਤੇ ਰਸਤੇ ਵਿੱਚ ਬਣਿਆ ਹੋਇਆ। ਰਸਤੇ 'ਚ ਬਹੁਤ ਥਾਂ 'ਤੇ ਬਣਿਆ ਹੋਇਆ, ਪਰ ਇਹ ਇੱਕ ਬਹੁਤ ਸੁੰਦਰ ਕਿਨਾਰਾ। ਲੋਕ ਆਮ ਇੱਥੇ ਆਰਾਮ ਕਰਦੇ ਹਨ, ਰੈਸਟ ਕਰਦੇ ਹਨ, ਬੈਠਦੇ ਹਨ। 1604 ਸੰਨ ਦੀ ਤੁਹਾਨੂੰ ਕਿਨਾਰਾ ਦਿਖਾਉਣਾ। 1604, ਲੱਕੜ ਦਾ ਬਣਿਆ ਹੋਇਆ, ਪੂਰਾ ਲੱਕੜ ਦਾ ਬਣਿਆ ਹੋਇਆ ਹੈ। ਆਹ ਦੇਖੋ। ਲਾਲ ਰੰਗ ਦੀ ਮੀਨਾਕਾਰੀ ਕੀਤੀ ਹੋਈ ਹੈ। 1604 ਸੰਨ। ਇਹ ਦੂਰੋਂ ਜਦੋਂ ਜਹਾਜ਼ ਆਉਂਦਾ ਸੀ, ਚਮਕਦਾ ਹੁੰਦਾ ਸੀ, ਦੂਰੋਂ ਜਹਾਜ਼ ਨੂੰ ਪਤਾ ਲੱਗ ਜਾਂਦਾ ਸੀਗਾ। ਇਹ ਨਕਸ਼ਾ ਕੋਈ ਬਣਿਆ ਹੋਇਆ ਹੋਊਗਾ। ਇਹ ਪੱਥਰ ਦਾ, ਇਹ ਸਾਰੀਆਂ ਲੱਕੜ ਦਾ। ਇਹ ਲੋਹੇ ਦਾ ਬਣਿਆ ਹੋਇਆ। ਇੰਡੈਕਸ ਕੋਈ ਹੈ। ਆਹ ਦੇਖੋ, ਇਹ ਲੱਕੜ 1604 ਸੰਨ ਦੀ ਹੈ। ਜਦੋਂ ਦੇ ਇਹ ਕੰਢਾ ਕਿਨਾਰਾ ਆਈਲੈਂਡ ਤੇ ਲੋਕ ਆਉਂਦੇ ਆ, ਉਦੋਂ ਦੀ ਆ। ਆਹ ਦੇਖੋ, ਲੱਕੜ ਦਾ ਬਣਿਆ ਹੋਇਆ ਇਹ ਆਈਲੈਂਡ ਆ, ਇੰਡੈਕਸ ਆ। ਇੱਥੇ ਸਾਰਾ ਕੁਝ ਪੜ੍ਹਿਆ ਜਾਂਦਾ। Welcome on Saint Croix Island in 1604 son. Canada ਸਰਕਾਰ ਦਾ ਲਿਖਿਆ। ਨਾਰਥ ਅਮਰੀਕਾ, ਇਹ ਫਰੈਂਚ ਵਿੱਚ ਲਿਖਿਆ ਹੋਇਆ। ਇਹ ਝੰਡਾ ਹੈ, ਇਹ ਮੈਪ।
ਕਿੱਡੇ ਕਿੱਡੇ ਪੇਚ ਕੱਸੇ ਹੋਏ ਹਨ। ਸੜਕ ਨਾਲੋਂ ਹੀ ਗੁਜ਼ਰਦੀ ਹੈ। ਆਹ ਦੇਖੋ ਲੱਕੜ ਦਾ ਕੀ ਬਣਿਆ ਹੋਇਆ। ਪੁਰਾਣੇ ਦਰਖਤ। ਇਸ ਥਾਂ ਤੇ ਸਮੁੰਦਰੀ ਜਹਾਜ਼ ਸਮੁੰਦਰ ਦਾ ਇੰਜੋਏ ਕਰਦੇ ਸਨ, ਦੇਖਦੇ ਸਨ। ਇਹ ਬਹੁਤ ਪੁਰਾਣਾ 1604 ਸੰਨ ਦਾ ਇਹ ਕਿਨਾਰਾ ਬਣਿਆ ਹੋਇਆ ਧੁੱਪ ਤੋਂ ਬਚਣ ਵਾਸਤੇ, ਤੇ ਉਦੋਂ ਦਾ ਹੀ ਬਣਿਆ ਹੋਇਆ। ਆਹ ਨਿੱਕਾ ਬਣਿਆ ਹੋਇਆ ਚਬੂਤਰਾ। ਆਹ ਬੈਂਚ ਤੇ ਬੈਠਣ ਵਾਸਤੇ, ਇਹ ਵੀ ਲੱਕੜ ਦਾ ਬਣਿਆ ਹੋਇਆ। ਇੱਥੇ ਸਾਰੇ ਮਕਾਨ ਲੱਕੜ ਦੇ ਹਨ। ਹੁਣ ਤਾਂ ਗੱਡੀਆਂ ਹਨ, ਉਦੋਂ ਗੱਡੀਆਂ ਨਹੀਂ ਸਨ ਤੇ ਲੋਕ ਇੱਥੇ ਬੈਠ ਕੇ ਖਾਣਾ ਪੀਣਾ ਖਾਂਦੇ ਸਨ। ਲੱਕੜ ਦੇ ਕਿੱਡੇ ਕਿੱਡੇ ਥੰਮਲੇ ਬਣੇ ਹੋਏ ਹਨ। ਇਹਨੂੰ ਜੋੜਿਆ ਲੋਹੇ ਨਾਲ ਹੋਇਆ ਆ ਤੇ ਕਿੰਨਾ ਤਗੜਾ ਚੀਜ਼ ਬਣੀ ਹੋਈ ਹੈ। ਇੱਥੇ ਅੰਗਰੇਜ਼ ਬੈਠਦੇ ਹੋਣਗੇ, ਖਾਣਾ ਵਗੈਰਾ ਖਾਂਦੇ ਹੋਣਗੇ ਤੇ ਇੱਥੋਂ ਸਮੁੰਦਰ ਨੂੰ ਵੇਖਦੇ ਹੋਣਗੇ। ਆਹ ਸਾਰਾ ਇੱਥੇ ਨਾਲ ਪਾਣੀ ਲੱਗ ਜਾਂਦਾ। ਸਮੁੰਦਰ ਸ਼ਾਂਤ ਹੈ, ਬਹੁਤ ਪਿੱਛੇ ਹੈ ਇਹ ਸਮੁੰਦਰ ਦਾ ਕਿਨਾਰਾ। ਸਾਰੇ ਮਕਾਨ ਇੱਦਾਂ ਦੇ ਲੱਕੜ ਦੇ ਬਣੇ ਹੋਏ ਹਨ। ਇੱਥੇ ਆ ਪਾਣੀ, ਘਾਹ ਤੋਂ ਪਤਾ ਲੱਗਦਾ ਵੀ ਇੱਥੇ ਪਾਣੀ ਕਾਫੀ ਆਇਆ ਹੋਇਆ। ਸਮੁੰਦਰ ਦੇਖੋ, ਥੋੜ੍ਹੀ ਦੇਰ ਪਹਿਲਾਂ ਸ਼ਿਪ ਆਇਆ ਸੀ।